ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੇਲ ਤਿਆਰ ਕਰਨਾ ਜੀ, ਜਿਹੜਾ ਕਿ ਮਸਲਜ ਪੇਨ ਠੀਕ ਕਰੂਗਾ ਤੇ ਜੋੜਾਂ ਦੇ ਆਪਣੇ ਸੂਜਨ ਵਗੈਰਾ ਨੂੰ ਠੀਕ ਕਰੂਗਾ। ਜਿਹੜੇ ਵੀਰ ਭਰਾ ਜਿੰਮ ਜਾਂਦੇ ਉਹਨਾਂ ਵਾਸਤੇ ਬਹੁਤ ਫਾਇਦੇਮੰਦ ਹੈ। ਤੇ ਅੱਜ ਦੇਖਦੇ ਹਾਂ ਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਿਵੇਂ ਬਣਾਉਣਾ ਹੈਗਾ। ਠੀਕ ਹੈ ਜੀ, ਆਪਾਂ ਲੈ ਲਿਆ ਜੀ ਇੱਕ ਅਦਰਕ ਦਾ ਟੁਕੜਾ। ਆ ਐਡਾ ਸਾਰਾ ਤੁਸੀਂ ਅਦਰਕ ਦਾ ਟੁਕੜਾ ਲੈ ਲਓ ਤੇ ਇਹਨੂੰ ਸਾਫ਼ ਸੁਥਰਾ ਕਰਕੇ ਤੇ ਕੱਟ ਕੇ ਇਹਦੇ ਪੀਸ ਬਣਾ ਲਓ ਜੀ। ਛੋਟੇ ਛੋਟੇ ਪੀਸ ਬਣਾ ਲਓ ਇਹਦੇ, ਇਸ ਤਰ੍ਹਾਂ ਦੇ ਬਣਾ ਲਓ ਤੁਸੀਂ ਤੇ ਕਈ ਪੀਸ ਬਣ ਜਾਣਗੇ ਇਹਦੇ, ਜਿਹੜੇ ਕਿ ਆਪਾਂ ਨੂੰ ਇਹ ਬਹੁਤ ਹੀ ਫਾਇਦੇਮੰਦ ਹੈ। ਤੁਹਾਨੂੰ ਵੀ ਪਤਾ ਵੀ ਅਦਰਕ ਕਿੰਨਾ ਕੰਮ ਕਰਦਾ ਹੈਗਾ ਆਪਣੇ ਸਰੀਰ ਤੇ। ਤੇ ਇਹਦੇ 'ਚ ਵੀ ਹੁਣ ਆਪਾਂ ਲੈ ਲਈ ਜੀ ਇੱਕ ਕੱਚ ਦੀ ਡੱਬੀ। ਕੰਚ ਦੀ ਡੱਬੀ ਵਧੀਆ ਜੀ ਹੋਵੇ ਕੋਈ, ਤੇ ਰਬੜ ਦੀ ਨਹੀਂ ਲੈਣੀ ਜੀ, ਆਪਾਂ ਕੰਚ ਦੀ ਲੈਣੀ ਹੈ, ਧਿਆਨ ਰੱਖਿਓ ਥੋੜ੍ਹਾ ਜਿਹਾ। ਤੇ ਆਪਾਂ ਇਹਦੇ ਵਿੱਚ ਪਾ ਲਿਆ ਜੀ ਤਿਲਾਂ ਦਾ ਤੇਲ, ਸੌ ਐਮ ਐਲ ਆਪਾਂ ਤਿਲਾਂ ਦਾ ਤੇਲ ਪਾ ਲਿਆ ਇਹਦੇ ਵਿੱਚ। ਸੌ ਐਮ ਐਲ ਤੇਲ ਲੈ ਲਓ ਇੱਕ ਵਾਰੀ ਤੁਸੀਂ, ਇੰਨਾ ਕੁ ਬਣਾ ਲਓ। ਤੇ ਇਹਦੇ ਵਿੱਚ ਇੱਕ ਟੁਕੜਾ ਜਿਹੜਾ ਅਦਰਕ ਦਾ ਆਪਾਂ ਕੱਟਿਆ ਸੀ, ਪੀਸ ਕੀਤੇ ਸੀਗੇ ਜੀ, ਉਹ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਨੇ ਇਸ ਤੇਲ ਦੇ ਵਿੱਚ। ਉਹ ਥੋੜ੍ਹੇ ਥੋੜ੍ਹੇ ਕਰਕੇ ਤੁਸੀਂ ਇਹਦੇ ਵਿੱਚ ਡੁਬੋ ਦਿਓ, ਜਾਣੀ ਕਿ ਡੁੱਬਣੇ ਚਾਹੀਦੇ। ਤੇਲ ਅਗਰ ਘੱਟ ਲੱਗਿਆ ਤੁਹਾਨੂੰ ਤਾਂ ਤੇਲ ਤੁਸੀਂ ਵੱਧ ਵੀ ਲੈ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਘਰੇ ਚੀਜ਼ ਵਰਤਣੀ ਹੁੰਦੀ ਹੈਗੀ ਹੈ ਇਹ। ਤੇ ਆਹ ਦੇਖੋ ਤੁਸੀਂ, ਇਹ ਵਿੱਚ ਇਹਦੇ ਵਿੱਚ ਡੁੱਬ ਜਾਣਗੇ। ਜਦੋਂ ਇਹ ਡੁੱਬ ਗਏ ਤੇ ਇਹਦਾ ਉੱਪਰੋਂ ਆਪਾਂ ਢੱਕਣ ਲਾ ਲੈਣਾ ਹੈਗਾ। ਇਹ ਹੁਣ ਤਿਆਰ ਕਿਵੇਂ ਕਰਨਾ ਤੇਲ, ਮੈਂ ਤੁਹਾਨੂੰ ਸਾਰਾ ਦੱਸਦੀ ਹਾਂ। ਠੰਡ ਆਉਂਦੀ ਜਾਂਦੀ ਹੈ ਜੀ, ਬਹੁਤ ਹੀ ਫਾਇਦੇਮੰਦ ਹੈ ਇਹ। ਅਗਰ ਤੁਸੀਂ ਘਰੇ ਤੇਲ ਤਿਆਰ ਕਰਕੇ ਰੱਖਦੇ ਹੋ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਜੀ ਇਹ, ਜਿਹੜਾ ਕਿ ਆਪਣੇ ਜੋੜ ਨਹੀਂ ਦੁਖਣ ਦਿੰਦਾ। ਮਸਲਜ ਪੇਨ ਹੈ, ਜਿੱਥੇ ਵੀ ਪੀੜ ਆਪਣੇ ਉੱਥੇ ਮਲ ਲਓ ਇਹਨੂੰ। ਆਪਾਂ ਲਿਆ ਜੀ, ਆਪਾਂ ਗੈਸ ਚਲਾਇਆ, ਆਪਾਂ ਇਹਦੇ ਵਿੱਚ ਫਰਾਈ ਪੈਨ ਦੇ ਵਿੱਚ ਰੱਖਿਆ ਜੀ ਪਾਣੀ, ਟੋਪੀਏ ਦੇ ਵਿੱਚ ਪਾਣੀ ਉਬਾਲਾ ਦੇਣ ਵਾਸਤੇ, ਗਰਮ ਕਰਨ ਵਾਸਤੇ ਪਾਣੀ ਰੱਖਿਆ ਹੈਗਾ, ਜਿਹਦੇ ਵਿੱਚ ਕਿ ਆਪਾਂ ਡੱਬੀ ਰੱਖਣੀ ਹੈ, ਸਿੱਧੀ ਨਹੀਂ ਰੱਖਣੀ ਜੀ। ਉਹਦੇ ਵਿੱਚ ਤੁਸੀਂ ਇੱਕ ਰੁਮਾਲ ਰੱਖ ਲਓ, ਰੁਮਾਲ ਤੈਅ ਕਰਕੇ ਇਹਦੇ ਵਿੱਚ ਰੱਖ ਦਿਓ ਜੀ, ਕੋਈ ਪੋਣਾ ਰੱਖ ਦਿਓ, ਰੁਮਾਲ ਰੱਖ ਦਿਓ, ਜੋ ਵੀ ਤੁਹਾਨੂੰ ਠੀਕ ਲੱਗੇ ਤੁਸੀਂ ਉਹ ਰੱਖ ਸਕਦੇ ਹੋ। ਇਹਦੇ ਵਿੱਚ ਡੁਬੋ ਦਿਓ ਇਹਨੂੰ। ਇਹਦੇ ਉੱਪਰ ਹੁਣ ਆਪਾਂ ਕੀ ਕਰਨਾ ਹੈਗਾ, ਜਿਹੜੀ ਉਹ ਆਪਾਂ ਡੱਬੀ ਤਿਆਰ ਕੀਤੀ ਹੈਗੀ ਹੈ ਅਦਰਕ ਵਾਲੀ ਤੇਲ ਵਾਲੀ, ਉਹ ਚੱਕ ਕੇ ਆਪਾਂ ਤੇ ਇਹਦੇ ਵਿੱਚ ਰੱਖ ਦੇਣੀ ਹੈ ਜੀ। ਇਹਨੂੰ ਇਹਦੇ ਵਿੱਚ ਹੀ ਉਬਾਲਾ ਦਵਾਉਣਾ ਆਪਾਂ, ਸਿੱਧੀ ਨਹੀਂ ਇਹ ਰੱਖਣੀ ਸੇਕ ਤੇ, ਤੁਹਾਨੂੰ ਵੀ ਪਤਾ ਵੀ ਕੰਚ ਟੁੱਟ ਜਾਂਦਾ ਹੁੰਦਾ। ਆਪਾਂ ਇਹਨੂੰ ਬੰਦ ਢੱਕਣ ਦੇ ਵਿੱਚ ਹੀ ਇਹਨੂੰ ਮਤਲਬ ਕਿ ਤੇਲ ਨੂੰ ਗਰਮ ਕਰਨਾ ਹੈਗਾ, ਜਿਹੜਾ ਕਿ ਇਹਦੇ ਵਿੱਚ ਅਦਰਕ ਦਾ ਰਸ ਘੁਲ ਮਿਲ ਜਾਵੇ ਪੂਰਾ ਵਧੀਆ ਘੁਲ ਜੇ ਇਹਦੇ ਵਿੱਚ, ਤੇ ਆਪਦਾ ਅਦਰਕ ਰਸ ਆਪਦਾ ਇਹਦੇ ਵਿੱਚ ਤੇਲ ਦੇ ਵਿੱਚ, ਤਿਲਾਂ ਦੇ ਤੇਲ ਦੇ ਵਿੱਚ ਰਸ ਛੱਡ ਦੇ। ਬਹੁਤ ਵਧੀਆ ਦਵਾਈ ਹੈ ਜੀ, ਅਗਰ ਤੁਸੀਂ ਬਣਾ ਕੇ ਘਰੇ ਰੱਖਦੇ ਹੋ ਬਹੁਤ ਹੀ ਫਾਇਦੇਮੰਦ ਹੈ। ਤੇ ਤੁਸੀਂ ਵੀਡੀਓ ਨੂੰ ਪਲੀਜ਼ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬਜ਼ੁਰਗਾਂ ਦੇ, ਬੱਚਿਆਂ ਦੇ, ਸਿਆਣਿਆਂ ਦੇ, ਸਭ ਦੇ ਕੰਮ ਆਉਣ ਵਾਲੀ ਚੀਜ਼ ਹੈ ਇਹ। ਆਹ ਦੇਖੋ ਜੀ ਤੁਸੀਂ, ਇਹ ਇਹਨੇ ਅਦਰਕ ਦਾ ਰਸ ਇਹਦੇ ਵਿੱਚ ਆ ਗਿਆ। ਆਹ ਦੇਖੋ ਜੀ, ਤਿਆਰ ਹੋ ਗਿਆ। ਤੇ ਇਹਨੂੰ ਤੁਸੀਂ ਆਪਦੇ ਜਿੱਥੇ ਵੀ ਤੁਹਾਡੇ ਦਰਦ ਹੈ, ਕਿਤੇ ਕੋਈ ਤਕਲੀਫ ਆ, ਉੱਥੇ ਤੁਸੀਂ ਇਹਦੀ ਮਾਲਿਸ਼ ਕਰ ਸਕਦੇ ਹੋ। ਉੱਪਰ ਥੋੜ੍ਹਾ ਜਿਹਾ ਗਰਮ ਕੱਪੜਾ ਰੱਖ ਲਿਆ ਕਰੋ, ਬਹੁਤ ਫਾਇਦੇਮੰਦ ਹੈ ਜੀ। ਮੈਨੂੰ ਉਮੀਦ ਹੈ ਵੀ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ ਹੋਊਗੀ। ਅਗਰ ਤੁਹਾਨੂੰ ਮੇਰੀ ਵੀਡੀਓ ਇਹ ਚੰਗੀ ਲੱਗੀ, ਤੁਹਾਨੂੰ ਇਹ ਬਣਾਇਆ ਹੋਇਆ ਤੇਲ ਮੇਰਾ ਵਧੀਆ ਲੱਗਿਆ, ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਆ ਕਰੋ ਤੁਸੀਂ।
ਪਲੀਜ਼। ਮੈਨੂੰ ਜਦੋਂ ਤੁਹਾਡੇ ਮਿੱਠੇ ਮਿੱਠੇ ਕਮੈਂਟ ਆਉਂਦੇ, ਬਹੁਤ ਹੀ ਚੰਗਾ ਲੱਗਦਾ ਹੈਗਾ। ਆਹ ਦੇਖੋ ਜੀ, ਤੇਲ ਹੋ ਗਿਆ ਤਿਆਰ। ਇਹਨੂੰ ਰੱਖੋ, ਸੰਭਾਲੋ ਤੇ ਵਰਤੋ। ਠੀਕ ਹੈ ਜੀ, ਧੰਨਵਾਦ।